ਵਜ਼ੀਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਮਨਸੇ ਮਾਰਕੀ।
ਸਮਾਨ ਬੰਨ੍ਹ ਰਹੇ ਲੋਕੀ, ਕੀ ਕਹਿਣਾ ਚਾਹੁੰਦੇ ਹੋ?
ਸਮਾਨ ਹੁਣ ਲਿਜਾਣਾ ਹੀ ਪੈਣਾ ਦਾ।
ਕਿਉਂ, ਕੀ ਕਾਰਨ ਮੰਨਦੇ ਹੋ?
ਗਰਮ ਜ਼ਿਆਦਾ ਏਰੀਆ ਹੋਇਆ ਪਿਆ।
71 ਚ ਵੀ ਇਦਾਂ ਦੇ ਹਾਲਾਤ ਹੋਏ ਸੀ?
ਔਰ ਉਦੋਂ ਹੀ ਵਲੇ ਗਿਆ ਸੀ ਵਿੱਚ।
ਤੇ ਹੁਣ ਫਿਰ ਸੈਨਾ ਲੱਗ ਗਈ ਹੈ?
ਹਾਂ, ਲੱਗੀ ਜਾਂਦੀ ਹੈ।
ਲੱਗ ਰਹੀ ਹੈ।
ਹਾਂ।
ਕਿੰਨਾ ਕੁ ਸਮਾਨ ਕੱਢ ਰਹੇ ਹੋ ਘਰਾਂ ਦਾ?
ਸਮਾਨ ਹੁਣ ਹੌਲੀ ਹੌਲੀ ਜਿੰਨਾ ਕੁ ਹੁੰਦਾ ਵੀ ਛਿੱਕੀ ਜਾਂਦੇ ਆ।
ਕਿੱਥੇ ਲੈ ਕੇ ਜਾ ਰਹੇ ਹੋ?
ਪਿੱਛੇ ਜਾਵਾਂ ਜਿੱਥੇ ਟਾਈਮ ਪਾਸ ਹੋ ਗਿਆ।
ਇੱਥੋਂ ਪਾਕਿਸਤਾਨ ਕਿੰਨੀ ਦੂਰ ਹੈ ਜਿੱਥੇ ਖੜੇ ਹੈ?
ਇੱਕ ਅੱਧਾ ਕਿਲੋਮੀਟਰ ਹੈਗਾ।
ਅੱਧਾ ਕਿਲੋ। ਕੀ ਕੋਈ ਉਹ ਉਧਰ ਦੀ ਆਵਾਜ਼ਾਂ ਇੱਧਰ ਆਈਆਂ ਨੇ, ਕੋਈ ਅਨਾਉਂਸਮੈਂਟ ਆਈ ਹੈ ਜਾਂ ਇੱਧਰੋਂ ਕੁਝ ਹੋਇਆ ਕੀ ਹੋ?
ਲੋ ਨਾ ਦੀ ਫੌਜ ਲੱਗੀ ਜਾਂਦੀ ਹੈ।
ਪਾਕਿਸਤਾਨ ਦੀ?
ਹਾਂ।
ਫੌਜ ਲੱਗ ਰਹੀ ਹੈ?
ਪੂਰੀ ਤਿਆਰੀ ਕੀਤੀ ਗਈ।
ਵਿਖਦੀ ਹੈ ਇੱਥੋਂ?
ਹਾਂ।
ਤੇ ਉਹ ਡਰ ਦੀ ਵਜ੍ਹਾ ਨਾਲ ਸਮਾਨ ਕੱਢ ਰਹੇ ਹੋ?
ਔਰ
ਭਾਰਤੀ ਫੌਜਾਂ ਨਹੀਂ ਲੱਗਦੀਆਂ?
ਲੱਗੀ ਜਾਂਦੀਆਂ।
ਉਹਨਾਂ ਦੇ ਅਤਵਾਰ ਹੈ ਭਾਰਤੀ ਫੌਜਾਂ ਦੇ?
ਅਤਬਾਰ ਤਾਂ ਹੈਗਾ ਹੀ ਹੈ ਵੀ ਕੀ ਪਤਾ ਕਿਸੇ ਟਾਈਮ ਚੱਲ ਜਾਣੀ ਜੰਗ। ਸਾਨੂੰ ਤਾਂ ਉਹ ਪਿੱਛੇ ਹੈਗਾ, ਮੰਨ ਲਾ ਸਾਧਨ ਉੱਥੇ ਲੱਗਣ ਦਾ ਰਾਹ ਹੀ ਨਹੀਂ ਹੈਗਾ। ਥੋੜਾ ਏਰੀਆ ਹੈਗਾ ਦਾ, ਅੱਧਾ ਕਿਲੋਮੀਟਰ ਹੈਗਾ। ਨਾ ਦੀ ਫੌਜ ਉਹ ਪੂਰੀ ਲੱਗੀ ਪਈ ਉੱਥੇ।
ਸਰਕਾਰਾਂ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਮੰਗ ਕਰਨੇ ਆ ਵੀ ਸਾਡੀ ਕੋਈ ਸੁਣਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਸਾਡੇ ਬਾਰੇ ਪਤਾ ਨਹੀਂ ਹੈਗਾ ਵੀ ਜਨਤਾ ਭਾਵੇਂ ਸਾਰੀ ਮਰ ਜਾਵੇ, ਕੋਈ ਸਿਰਦਰਦ ਨਹੀਂ ਸਰਕਾਰਾਂ ਨੂੰ। ਕੋਈ ਸਾਨੂੰ ਕੋਈ ਪਿੱਛਾ ਥਾਂ ਨਹੀਂ ਦਿੱਤੀ, ਕਿਉਂਕਿ ਸਾਡਾ ਰਹਿਣ ਦਾ ਵੀ ਪ੍ਰਬੰਧ ਹੈਗਾ ਪਿੱਛੇ ਜਾ ਤੇ ਵੀ ਸਾਨੂੰ ਤਾਂ ਇਹ ਸਮਝਦੇ ਨਾ ਵੀ ਇਹ ਭਾਵੇਂ ਜੋ ਖਤਮ ਹੋ ਜਾਵੇ ਸਰਕਾਰਾਂ।
ਇਹ ਪਿੰਡ ਕਿਹੜਾ ਹੈ?
ਹਾਂ, ਉਹਨੇ ਕਹਿ ਦੇਣਾ ਵੀ ਠੀਕ ਹੈ ਵੀ ਅਸੀਂ ਇਹ ਹੱਥ ਖੜੇ ਕਰਦੇ, ਜਨਤਾ ਦੀ ਬੜੀ ਸੇਵਾ ਕਰ ਰਹੇ ਹੈ। ਕੁਛ ਨਹੀਂ ਸੇਵਾ ਹੈਗੀ। ਕੋਈ ਅਫਸਰ ਆਉਂਦਾ ਕਹਿੰਦਾ ਠੀਕ ਹੈ, ਬੈਠੇ ਰਹੋ।
ਪਿੰਡ ਕਿਹੜਾ ਹੈ?
ਮਨਸਾ ਮਾਰਕੀ।
ਤੁਹਾਡਾ ਜੀ?
ਦਲੀਪ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੁਬਾਰਕੀ ਦਾ।
ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ?
ਇੱਥੇ ਰਹੇ 40-50 ਸਾਲਾਂ ਤੋਂ ਰਹਿ ਰਹੇ ਹਾਂ।
ਹੁਣ ਘਰ ਖਾਲੀ ਹੋ ਰਹੇ ਨੇ, ਕੀ ਕਾਰਨ ਹੈ?
ਕਾਰਨ ਹੈ ਜਿਹੜਾ ਰਾਤ ਸਰਜੀਕਲ ਸਟ੍ਰਾਈਕ ਕੀਤੀ ਸੀ ਭਾਰਤ ਨੇ ਪਾਕਿਸਤਾਨ ਤੇ, ਇਸ ਕਰਕੇ ਦੁਨੀਆ ਮੰਨ ਲੈ ਥੋੜੀ ਜਿਹੀ ਖੌਫ ਵਿੱਚ ਹੈ, ਕਿਉਂ ਸਾਡਾ ਆਹ ਚਾਰ ਪਿੰਡ ਹੈਗੇ ਨੇ, ਇਹ ਵਲਗੇ ਚ ਆਉਂਦੇ ਨੇ। ਮੰਨ ਲੈ ਇੱਧਰ ਵੀ ਬਾਰਡਰ ਹੈ, ਇੱਧਰ ਵੀ ਬਾਰਡਰ, ਥੋੜਾ 1 ਕਿਲੋਮੀਟਰ ਹੈ ਜਿੱਥੋਂ ਆਪਾਂ ਲੰਘੀ ਗਏ ਪਿੱਛੇ ਤੋਂ ਦੇਖੇ ਹੁਣ ਟ੍ਰੇਨ ਕੋਲ। ਇਸ ਕਰਕੇ ਦੁਨੀਆ ਵੀ ਪਿੱਛੇ ਆਦਾ ਥੋੜਾ ਜਿਹਾ ਵਲਗੇ ਤੋਂ, ਮੰਨ ਲੈ ਵੀ ਬਾਰਡਰ ਹੈ, ਇੱਧਰ ਵੀ ਬਾਰਡਰ ਹੈ।
ਕੀ ਲੱਗਦਾ ਵੀ ਜੰਗ ਦਾ ਮਾਹੌਲ ਬਣੇਗਾ?
ਜੰਗ ਦਾ ਮਾਹੌਲ ਤਾਂ ਨਹੀਂ ਬਣਦਾ ਇੰਨਾ, ਕੋਈ ਨੌਬਤ ਨਹੀਂ ਆਉਂਦੀ, ਫਿਰ ਵੀ ਥੋੜਾ ਪਿੱਛੇ ਆਦੇ ਬੱਚਿਆਂ ਨੂੰ ਲਿਜਾਣਾ ਚਾਹੀਦਾ ਥੋੜਾ ਬਹੁਤ।
71 'ਚ ਵੀ ਜੰਗ ਲੱਗੀ ਸੀ, ਉਦੋਂ ਹਾਲਾਤ ਕਿਵੇਂ ਸੀ?
ਉਦੋਂ ਵੀ ਹਾਲਾਤ ਉਦੋਂ ਤਾਂ ਮਾੜੇ ਹੈਗੇ ਸੀ। ਉਦੋਂ ਤਾਂ ਮੰਨ ਲੈ ਛੋਟੇ ਗੋਲੀਆਂ ਨਾਲ ਹੁੰਦੀ ਸੀ ਲੜਾਈ, ਹੁਣ ਉਹ ਚੀਜ਼ ਨਹੀਂ ਹੈਗੀ, ਹੁਣ ਤਾਂ ਜਹਾਜ਼ਾਂ ਨਾਲ ਹੀ ਹੋ ਗਈ।
ਸਰਕਾਰ ਸੰਭਾਲ ਰਹੀ ਹੈ ਹੁਣ ਤੁਹਾਨੂੰ?
ਹਾਂਜੀ ਹਾਂਜੀ, ਸਰਕਾਰ ਤਾਂ ਹਾਲੀ ਕੁਛ ਨਹੀਂ ਸਰਕਾਰ ਨੇ ਕਿਹਾ ਵੀ ਤੁਸੀਂ ਉੱਠੋ ਜਾਂ ਫੌਜ ਨੇ ਕੁਛ ਨਹੀਂ ਹਾਲੀ ਕਿਸੇ ਕੋਲ ਵੀ ਕੋਈ ਗੱਲ ਉਹਨਾਂ ਨੇ।
ਪਾਕਿਸਤਾਨੀ ਫੌਜ ਦੀ ਆਵਾਜ਼ ਆਉਂਦੀ ਹੈ ਇੱਥੇ?
ਹਾਂਜੀ, ਨਹੀਂ, ਆਵਾਜ਼ ਆਉਂਦੀ ਨਹੀਂ।
ਪਾਕਿਸਤਾਨੀ ਕੋਈ ਸਪੀਕਰਾਂ ਦੀ ਆਵਾਜ਼ ਆਉਂਦੀ ਹੈ?
ਨਹੀਂ, ਕੁਛ ਨਹੀਂ ਆਉਂਦੀ ਇੱਥੇ। ਹਾਂ, ਕੋਈ ਇਹੋ ਜਿਹੀ ਨਹੀਂ ਗੱਲ।
ਕੀ ਮੰਗ ਕਰਦੇ ਹੋ?
ਮੰਗ ਕਰਨੇ ਆ ਜੇ ਪ੍ਰਸ਼ਾਸਨ ਸਰਕਾਰ ਸਾਨੂੰ ਪਿੱਛੇ ਵਾ ਚਾਰ ਪਿੰਡਾਂ ਨੂੰ ਕਿਉਂ ਪਿੱਛੇ ਕਰੇ ਤਾਂ ਸਾਨੂੰ।
ਕਿਹੜੇ ਕਿਹੜੇ ਚਾਰ ਪਿੰਡ?
ਮੁਹਾਰ ਜਮਸ਼ੇਰ ਜਿਹੜਾ ਪਾਰ ਹੈ, ਮੁਹਾਰ ਖੀਵਾ ਮਨਸਾ, ਮੁਹਾਰ ਸੋਨਾ ਤੇ ਮੁਹਾਰ ਖੀਵਾ ਭਵਾਨੀ, ਇਹ ਚਾਰ ਪਿੰਡ ਹੈਗੇ ਆ ਬਾਰਡਰ ਦੇ ਅੱਗੇ ਵਿੱਚ। ਇਹਨਾਂ ਸਰਕਾਰ ਘੇਰੇ ਦੇ ਵਿੱਚ ਹੈਗੇ ਨੇ ਵੀ ਪਿੱਛੇ ਆਦਾ ਕੋਈ ਸਾਨੂੰ ਤੰਬੂ ਦੇਵੇ, ਮੰਨ ਲੈ ਕੁਛ ਕਿੱਧਰ ਰਹਿਣ ਦਾ ਪ੍ਰਬੰਧ ਹੋਵੇ ਤਾਂ ਤਾਂ ਹੀ।
ਘੇਰੇ ਦੇ ਵਿੱਚ ਹੈਗੇ।
ਜੀ। ਹੁਣ ਕਿੱਥੇ ਸਮਾਨ ਲੈ ਕੇ ਜਾ ਰਹੇ ਹੋ ਫਿਰ?
ਹਾਂਜੀ।
ਹੁਣ ਸਮਾਨ ਕਿੱਥੇ ਜਾ ਰਿਹਾ?
ਹੁਣ ਸਮਾਨ ਪਿੱਛੇ ਹੀ ਕੋਈ ਰਿਸ਼ਤੇਦਾਰਾਂ ਕੋਲ ਜਾ ਰਹੀ ਹੈ, ਕੋਈ ਕਿੱਥੇ ਜਾ ਰਹੀ ਹੈ।
71 ਦੇ ਵਿੱਚ ਪਿੰਡ ਖਾਲੀ ਹੋ ਗਏ ਸੀ?
ਹਾਂ, 71 ਚ ਚਲਦੀ ਚ ਮੰਨ ਲੈ ਜਦੋਂ ਗੋਲੀ ਚੱਲੀ ਸੀ ਨਾ, ਉਦੋਂ ਰਾਤ ਨੂੰ ਖਾਲੀ ਹੋਏ ਸੀ ਪਿੰਡ।
ਤੇ ਕਿੰਨੇ ਸਮੇਂ ਖਾਲੀ ਰਹੇ ਸੀ?
ਹਾਂਜੀ।
ਕਿੰਨੇ ਸਮੇਂ ਖਾਲੀ ਰਹੇ ਸੀ?
ਉਹ ਸਮੇਂ ਤਾਂ ਫਿਰ ਲੱਗ ਗਏ ਸੀ ਪਿੱਛੇ 5-6 ਮਹੀਨੇ ਲੱਗ ਗਏ ਸੀ ਤੇ ਵਾਪਸੀ।
ਇੱਥੇ ਪਾਕਿਸਤਾਨੀ ਸੈਨਾ ਆ ਗਈ ਸੀ?
ਹਾਂਜੀ।
ਇੱਥੇ ਪਿੰਡਾਂ 'ਚ?
ਹਾਂ, ਪਿੰਡ 'ਚ ਇੰਨੀ ਫੌਜ ਨਹੀਂ, ਮਤਲਬ ਫੌਜ ਨਹੀਂ ਹੁੰਦੀ ਸੀ ਇੰਨੀ, ਦੋ ਚਾਰ ਬੰਦੇ ਹੁੰਦੇ ਸੀ ਪਿੰਡ ਦੇ ਵਿੱਚ। ਆ ਗਏ ਸੀ, ਹਾਂਜੀ ਹਾਂਜੀ, ਆ ਗਏ ਸੀ।
ਪਾਕਿਸਤਾਨੀ ਆ ਗਏ ਸੀ?
ਉਹ ਲੁੱਟ ਲਿਆ ਸਮਾਨ ਸਾਰਾ ਉਹਦਾ।
ਸਮਾਨ ਸਾਰਾ ਲੈ ਗਏ ਸੀ ਇੱਥੋਂ।
ਸਮਾਨ ਲੈ ਗਏ ਸੀ। ਇਹ ਫਿਰ ਸਾਰਾ ਦੁਬਾਰਾ ਬਣਾਇਆ?
ਹਾਂਜੀ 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 ਹਾਂਜੀ, ਬਾਕੀ।
ਪਿਛਾਂ ਹੀ ਠੀਕ ਹੈ ਦਾਤ ਹੀ।
ਸਮਾਨ ਕਿਉਂ ਇਕੱਠਾ ਕਰ ਰਹੇ ਹੋ?
ਵੀ ਜਵਾਕ ਬੱਚੇ ਨਿੱਕੇ ਨਿੱਕੇ ਨੇ ਤੇ ਵੀ ਪਿਛਾਂ ਖਪ ਕਰ ਲਈਏ ਵੀ।
ਮਾਹੌਲ ਖਰਾਬ ਹੈ ਤਾਂ ਕਰ ਰਹੇ ਹੋ?
ਹਾਂ, ਮਾਹੌਲ ਖਰਾਬ ਹੈ।
ਇਸ ਤੋਂ ਪਹਿਲਾਂ 71 'ਚ ਵੀ ਜੰਗ ਲੱਗੀ ਸੀ, ਉਦੋਂ ਹੈਗੇ ਸੀ ਤੁਸੀਂ?
ਹਾਂ। ਹੈਗੇ ਸੀ।
ਉਦੋਂ ਹਾਲਾਤ ਕਿਵੇਂ ਸੀ?
ਉਹਦਾ ਵੀ ਹਾਲਾਤ ਬੜੀ ਮਾੜੀ ਹੋਈ ਹੁੰਦੀਆਂ ਨੇ, ਪਰ ਹੁਣ ਤਾਂ ਹੁਣ ਕੀ ਪਤਾ ਕਿਵੇਂ ਜਾਈਏ ਮੌਕਾ।
ਕੋਈ ਅਨਾਉਂਸਮੈਂਟ ਹੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵੀ ਕਿ ਆਪੇ ਹੀ ਇਹਤਿਆਤ ਵਰਤ ਰਹੇ ਹੋ?
ਆਪੇ ਹੀ ਡਰਦੇ ਵੇ ਆ ਖਬਰਾਂ ਹੁਣ ਹੁਣ।
ਕੀ ਪਿੰਡ ਵਾਲਿਆਂ ਜਾਂ ਬਾਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੁਣ ਕੀ ਪਤਾ ਹੁਣ ਕੀ ਕਰਦੇ ਨੇ, ਕੋਈ ਸਮਝ ਕੋਈ ਨਹੀਂ ਆਉਂਦੀ।
71 ਵਿੱਚ ਜਦੋਂ ਜੰਗ ਹੋਈ, ਉਦੋਂ ਸੰਭਾਲਾ ਹੈਗਾ ਸੀ?
ਹਾਂ, ਹੈਗਾ ਸੀ ਮੈਨੂੰ।
ਕੀ ਹਾਲਾਤ ਸੀ ਉਦੋਂ?
ਉਦੋਂ ਵੀ ਐਵੇਂ ਹੀ ਬਸ ਬੰਬ ਗੋਲੀ ਸੱਟਿਆ ਨੇ, ਜਹਾਜ਼ ਚੱਲਿਆ ਹੈ।
ਪਿੰਡ ਖਾਲੀ ਹੋਏ ਸੀ ਉਦੋਂ?
ਪਿੰਡ ਖਾਲੀ ਹੋ ਗਿਆ ਸੀ, ਆ ਵਲਗੇ ਪੈ ਗਏ ਸੀ।
ਵਲਗੇ ਪੈ ਗਏ ਸੀ।
ਹਾਂ।
ਕਿੰਨੇ ਦਿਨ ਪਿੰਡੋਂ ਬਾਹਰ ਰਹੇ ਸੀ ਤੁਸੀਂ?
ਅਸੀਂ ਤਾਂ 2-3 ਸਾਲ ਪਿਛਾਂ ਰਹੇ।
2-3 ਸਾਲ।
ਸਾਲ ਪਿਛਾਂ ਰਹੇ।
ਤੇ ਜਦੋਂ ਦੁਬਾਰਾ ਪਿੰਡ ਆਏ ਤਾਂ ਜਗ੍ਹਾ ਮਿਲ ਗਈ ਸੀ?
ਮੁੜ ਉਹੀਓ ਯਾਦ ਘਰ ਸੰਭਾਲੇ ਜਿਹੜੇ ਛੱਡ ਗਏ।
ਘਰ ਖਾਲੀ ਰਹੇ?
ਹਾਂ, ਖਾਲੀ ਘਰ ਘਰ ਰਹੇ।
ਘਰ ਖਾਲੀ। ਪਾਕਿਸਤਾਨੀ ਸੈਨਾ ਆਈ ਸੀ?
ਪਾਕਿਸਤਾਨ ਨਹੀਂ ਵੀ ਪਾਕਿਸਤਾਨੀ ਸਮਾਨ ਸਾਰਾ ਢੋਲ ਗਿਆ ਤੇ ਪਾਕਿਸਤਾਨ ਬੱਧੇ ਬੂਹੇ ਛੱਡ ਗਏ।
ਇੱਥੋਂ ਸਮਾਨ ਪਾਕਿਸਤਾਨ ਵਾਲੇ ਲੈ ਗਏ?
ਹਾਂ, ਸਾਰਾ ਸਮਾਨ ਚੁੱਕ ਲਗਿਆ।
ਤੇ ਹੁਣ ਤੁਸੀਂ ਸਮਾਨ ਪਹਿਲਾਂ ਸਾਂਭ ਰਹੇ ਹੋ?
ਹੁਣ ਪਹਿਲੇ ਹੀ ਡਰ ਲੱਗਾ ਖੜਾ ਤੇ।
ਇਹ ਜੀ ਉਹ ਕਿਹੜਾ ਜੰਮੂ ਵਿੱਚ ਹੋਇਆ ਸੀ, ਉਹਦੀ ਵਜ੍ਹਾ ਨਾਲ ਪਾਕਿਸਤਾਨ ਨੇ, ਆਪਣੇ ਭਾਰਤ ਨੇ ਹਮਲਾ ਜਿਹਾ ਕੀਤਾ ਤਾਂ ਕੀ ਪਤਾ ਹੁਣ ਅਸੀਂ ਤਾਂ ਘੇਰੇ ਦੇ ਵਿੱਚ ਬੈਠੇ ਬਾਰਡਰ ਦੇ, ਚਾਰ ਚੁਫੇਰੋਂ ਤਿੰਨ ਪਾਸੋਂ ਬਾਰਡਰ ਹੈਗਾ ਹੈ। ਅਸੀਂ ਐਨ ਵੀ ਸੁਰੱਖਿਆ ਥਾਵਾਂ ਦੇ ਅੰਦਰ ਹੀ, ਕੀ ਪਤਾ ਪਾਕਿਸਤਾਨ ਕਿਤੇ ਨੇੜੂ ਅਟੈਕ ਨਾ ਕਰ ਦੇ।
ਕਹਿੰਦੇ 71 ਚ ਵੀ ਇਹ ਹਾਲਾਤ ਬਣੇ ਸੀ?
ਹਾਂਜੀ, 71 ਵਿੱਚ ਵੀ ਸਾਡੇ ਬਜ਼ੁਰਗ, ਸਾਡਾ ਤਾਂ ਉਦੋਂ ਜਨਮ ਹੈਗਾ ਸੀ, ਬਜ਼ੁਰਗ ਸਾਡੇ ਆਂਦੇ ਵੀ ਸਮਾਨ ਵਿੱਚ ਛੱਡ ਦਿੱਤੇ, ਉਹ ਇੱਥੇ ਪਾਕਿਸਤਾਨ ਵਾਲੇ ਆ ਗਏ ਸੀ ਸਾਡੇ ਪਿੰਡਾਂ 'ਚ, ਕੋਈ ਦਰਖਤ ਨਹੀਂ ਛੱਡ ਗਏ, ਕੋਈ ਮਕਾਨ ਨਹੀਂ ਛੱਡ ਗਏ, ਸਾਰਾ ਮਤਲਬ ਜੋ ਸਮਾਨ ਰਹਿ ਗਿਆ, ਸੂਈ ਤੱਕ ਵੀ ਨਾ, ਉਹ ਸਾਰੇ ਠਾ ਕੇ ਲੈ ਗਏ ਸੀ।
ਉਹ ਪਾਕਿਸਤਾਨ ਲੈ ਗਏ ਸੀ?
ਹਾਂਜੀ, ਲੈ ਗਏ ਸੀ।
ਤੇ ਹੁਣ ਤੁਸੀਂ ਸਮਾਨ ਪਹਿਲਾਂ ਕੱਢ ਰਹੇ ਹੋ?
ਅਸੀਂ ਹੁਣ ਜਦ ਸਮਾਨ ਤਾਂ ਹੁਣ ਜੇ ਵੇਖੀਏ ਤਾਂ ਘਰ ਤਾਂ ਮੁੱਕਦਾ ਹੀ ਨਹੀਂ। ਅੱਜ ਤਾਂ ਮੇਨ ਮੇਨ ਜਿਹੜਾ ਰਸਦ ਪਾਣੀ ਜਾਂ ਕੋਈ ਮਾੜੇ ਮੋਟੇ ਦਾਣੇ, ਕੋਈ ਬਿਸਤਰਾ ਹੀ ਲੈ ਜਾਣੇ, ਬਾਕੀ ਪਈਏ ਹੀ ਹੁਣ ਇੱਥੇ, ਸਾਰਾ ਸਮਾਨ ਤਾਂ ਨਹੀਂ ਲਿਜਾ ਸਕਦੇ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰਾਂ ਹੁਣ ਸੁਰੱਖਿਆ ਸਾਨੂੰ ਥਾਂ ਤੇ ਪਿੱਛੇ ਸਾਨੂੰ ਜਗ੍ਹਾ ਦੇਵਣ ਜਾਂ ਕੋਈ ਮੁਹੱਈਆ ਕਰਵਾਉਣ ਜਾਂ ਕੈਂਪ ਉੱਤੇ ਲਾ ਕੇ ਦੇਵਣ ਜਾਂ ਸਕੂਲਾਂ 'ਚ ਸਾਨੂੰ ਦੇਵਣ। ਕਿਉਂ ਅਸੀਂ ਕਿੱਥੇ ਜਾ ਕੇ ਨੰਗੀ ਥਾਂ ਤੋਂ, ਬਾਰਿਸ਼ ਦਾ ਵੀ ਟਾਈਮ ਹੈਗਾ ਹੈ। ਅਸੀਂ ਕਿੱਥੇ ਪਵਾਂਗੇ?
ਪਸ਼ੂ ਵੀ ਪਿੰਡਾਂ 'ਚ ਨੇ, ਉਹ ਵੀ ਲਿਜਾ ਰਹੇ ਹੋ?
ਪਸ਼ੂ ਨਹੀਂ, ਪਸ਼ੂ ਤਾਂ ਹੁਣ ਖੜੇ ਨੇ, ਇੱਕ ਇੱਕ ਬੰਦਾ ਰਵਾਂਗੇ, ਇਵੇਂ ਕਿਵੇਂ ਹੁੰਦੀ ਤਾਂ ਫਿਰ ਉਹਨਾਂ ਨੂੰ ਰਸਤੇ ਕੱਢ ਕੇ ਤੇ ਫਿਰ ਇਹ ਕੱਢਾਂਗੇ ਹਿੰਦੁਸਤਾਨ ਵਾਲੇ ਪਾਸੇ।